ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ Mahak fashion Punjab ਤੇ। ਅੱਜ ਅਸੀਂ ਤੁਹਾਡੇ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਤੇ ਬਹੁਤ ਹੀ ਨਿਊ ਲੁੱਕ ਦੀ ਵੈਰਾਈਟੀ, ਜਿਸ ਨੂੰ ਆਪਾਂ ਬਾਗ ਫੁਲਕਾਰੀ ਵੀ ਕਹਿੰਦੇ ਆ ਤੇ ਆਪਾਂ ਇਸ ਨੂੰ ਸ਼ਗਨਾਂ ਦੀ ਫੁਲਕਾਰੀ ਵੀ ਕਹਿੰਦੇ ਆ ਜੀ। ਫੁਲਕਾਰੀ ਜੋ ਹੈ ਆਪਣੇ punjabi tradition ਵਿੱਚ ਹੈ, ਬਹੁਤ ਹੀ ਇੰਪੋਰਟੈਂਸ ਰੱਖਦੀ ਹੈ ਤੇ ਜਦੋਂ ਵੀ ਕੋਈ ਮੁਟਿਆਰ ਇਸ ਨੂੰ ਆਪਣੇ ਤੇ ਲੈਂਦੀ ਹੈ ਜੀ, ਤਾਂ ਉਸ ਦੀ ਨਿਖਾਰ ਨੂੰ ਇੱਕ ਬ੍ਰਿਲੀਅੰਸ, ਬ੍ਰਾਈਟਨੈਸ ਅਤੇ ਉਸ ਦੇ ਲੁੱਕ ਨੂੰ ਚਾਰ ਚੰਦ ਲਗਾ ਦਿੰਦਾ ਹੈ ਜੀ। ਤੋ ਆਓ ਜੀ, ਸਭ ਦੀ ਮਨਪਸੰਦ ਹੈ, ਲੇਡੀਜ਼ ਹੋਣ, ਗਰਲਸ ਹੋਣ, ਉਹਨਾਂ ਦੀ ਬਹੁਤ ਹੀ ਫੇਵਰੇਟ ਹੈ ਜੀ। ਆਓ ਵੇਖਦੇ ਹਾਂ ਸ਼ਗਨਾਂ ਦੀ ਫੁਲਕਾਰੀ, ਬਾਗ ਫੁਲਕਾਰੀ ਜੀ। ਆਪਣੀ ਜਿਹੜੀ ਫਸਟ ਫੁਲਕਾਰੀ ਆ, ਉਹ ਆਪਾਂ ਨੂੰ ਬਲੈਕ ਕਲਰ ਵਿੱਚ ਅਵੇਲੇਬਲ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਪ੍ਰੀਟੀ ਕਲਰ ਲੱਗਦਾ ਜੀ। ਬਲੈਕ ਕਲਰ ਤਾਂ ਭਾਵੇਂ ਕੋਈ ਵੀ ਫੰਕਸ਼ਨ ਹੋਣ, ਤੇ ਭਾਵੇਂ ਕਿਸੇ ਵਿਆਹ, ਮੈਰਿਜ ਜਾਂ ਫਿਰ ਕੋਈ ਜਾਗੋ ਦਾ ਫੰਕਸ਼ਨ ਹੋ ਜਾਂ ਫਿਰ ਕਿਤੇ ਵੀ ਗੀਤ ਸੰਗੀਤ ਤੇ ਹੋਵੇ, ਬਹੁਤ ਹੀ ਵਧੀਆ ਲੱਗਦਾ ਹੈ ਤੇ ਕਾਲੀ ਰਾਤ ਵਿੱਚ ਇਸ ਨੂੰ ਬਹੁਤ ਹੀ ਜ਼ਿਆਦਾ ਚਮਕਦਾ ਹੈ ਜੀ। ਜੀ, ਇਸ ਉੱਤੇ ਆਪਾਂ ਦੇਖ ਸਕਦੇ ਹਾਂ ਮਿਰਰ ਵਰਕ ਕੀਤਾ ਗਿਆ ਹੈ ਜੀ। ਆਹ ਵੇਖੋ ਜੀ, ਕਿੰਨਾ ਵਧੀਆ ਮਿਰਰ ਵਰਕ ਕੀਤਾ ਗਿਆ ਜੀ, ਸ਼ੀਸ਼ਿਆਂ ਵਾਲਾ ਵਰਕ। ਤੇ ਆਹ ਵੇਖੋ ਜੀ, ਇਸ ਵਿੱਚ ਥ੍ਰੈਡ ਵਰਕ ਵੀ ਕੀਤਾ ਗਿਆ, red colour, green colour, pink colour, yellow colour। ਇਸ ਤੁਸੀਂ ਕਿਸੇ ਵੀ ਸੂਟ ਨਾਲ ਮੈਚ ਕਰਕੇ ਪਾ ਸਕਦੇ ਹੋ, ਕਿਉਂਕਿ ਇਸ ਫੁਲਕਾਰੀ ਵਿੱਚ ਸਾਰੇ ਕਲਰ ਅਵੇਲੇਬਲ ਨੇ। ਇਸ ਸਾਈਡ ਜਿਹੜੀ ਗੋਟਾ ਪੱਟੀ ਵੀ ਲੱਗੀ ਹੋਈ ਹੈ, ਜੋ ਬਹੁਤ ਹੀ ਵਧੀਆ ਲੱਗਦੀ ਹੈ ਜੀ। ਆਹ ਵੇਖੋ ਜੀ, ਕਿੰਨੀ ਵਧੀਆ ਗੋਟਾ ਪੱਟੀ ਲੱਗੀ ਹੋਈ ਹੈ, ਫੋਰ ਸਾਈਡਾਂ ਤੇ ਲੱਗੀ ਹੋਈ ਹੈ। ਆਹ ਵੇਖੋ ਜੀ, ਬਹੁਤ ਹੀ ਵਧੀਆ ਫੁਲਕਾਰੀ ਹੈ ਜੀ, ਬਹੁਤ ਹੀ ਵਧੀਆ ਲੁੱਕ ਦਿੰਦਾ ਹੈ ਜੀ। ਅਤੇ ਜੀ ਇਸ ਵਿੱਚ ਇੱਕ ਹੋਰ ਕਲਰ ਅਵੇਲੇਬਲ ਹੈ ਜੀ। ਆਹ ਵੇਖੋ ਜੀ, ਆਪਣੇ ਨੈਕਸਟ ਕਲਰ ਹੈ ਜੀ ਯੈਲੋ ਕਲਰ। ਆਹ ਵੇਖੋ ਜੀ, ਕਿੰਨਾ ਪ੍ਰੀਟੀ ਕਲਰ ਹੈ ਜੀ, ਇਸ ਨੂੰ ਮਸਟਰਡ ਕਲਰ ਵੀ ਕਹਿ ਸਕਦੇ ਆ। ਯੈਲੋ ਕਲਰ ਵੀ ਬਹੁਤ ਹੀ ਬਿਊਟੀਫੁਲ ਲੱਗਦਾ ਹੈ ਜੀ। ਆਹ ਵੇਖੋ ਜੀ, ਕਿੰਨਾ ਵਧੀਆ ਤੇ ਬਿਊਟੀਫੁਲ ਕਲਰ ਹੈ ਜੀ। ਸੇਮ ਹੀ ਡਿਜ਼ਾਈਨ ਹੈ ਜੀ, ਬਹੁਤ ਹੀ ਚਾਰ ਚੰਦ ਲਗਾ ਤੁਹਾਡੀ ਲੁੱਕ ਨੂੰ ਜੀ। ਇਸ ਵਿੱਚ ਆਪਣੇ ਬਲੈਕ ਕਲਰ ਟੂ ਅਵੇਲੇਬਲ ਨੇ ਜੀ। ਆਹ ਵੇਖੋ ਜੀ, ਬਹੁਤ ਹੀ ਵਧੀਆ ਵਿੱਚ ਆਇਆ ਹੋਇਆ ਜੀ। ਜੀ, ਆਪਣੀ ਨੈਕਸਟ ਸ਼ਗਨਾਂ ਦੀ ਫੁਲਕਾਰੀ ਵੇਖੋ ਜੀ, ਇਹ ਵੀ ਬਹੁਤ ਹੀ ਵਧੀਆ ਜੀ, ਰੈੱਡ ਕਲਰ ਵਿੱਚ ਹੈ ਜੀ। ਤੁਹਾਨੂੰ ਵਿੱਚ ਔਰੇਂਜ ਤੇ ਯੈਲੋ ਦਾ ਕੰਬੋ ਵੀ ਮਿਲੂਗਾ ਜੀ, ਜੋ ਬਹੁਤ ਹੀ ਵਧੀਆ ਹੈ ਜੀ। ਆਪਣੀ ਟ੍ਰੈਡੀਸ਼ਨਲ ਲੁੱਕ ਵਿੱਚ ਵੀ ਇਹ ਫੁਲਕਾਰੀ ਬਹੁਤ ਹੀ ਪਾਈ ਜਾਂਦੀ ਸੀ। ਤੁਸੀਂ ਦੇਖ ਸਕਦੇ ਹੋ, ਤੁਹਾਡੀ ਮੰਮੀਆਂ, ਚਾਚੀਆਂ, ਤਾਈਆਂ ਦੇ ਵੀ ਬਹੁਤ ਪਾਈਆਂ ਹੋਈਆਂ ਸੀ। ਆਹ ਵੇਖੋ ਜੀ, ਇਸ ਤੇ ਵੀ ਥ੍ਰੈਡ ਵਰਕ ਕੀਤਾ ਗਿਆ। ਵੇਖੋ, ਗ੍ਰੀਨ ਕਲਰ ਥ੍ਰੈਡ ਵਰਕ ਹੈ ਜੀ, ਕਿੰਨਾ ਵਧੀਆ ਸਕੁਅਰ ਬਣਿਆ ਹੋਇਆ ਨੇ ਜੀ ਉੱਤੇ, ਬਹੁਤ ਹੀ ਵਧੀਆ ਲੱਗਦਾ ਹੈ ਜੀ। ਚਾਰਾਂ ਸਾਈਡਾਂ ਤੇ ਇਸੇ ਗੋਟਾ ਪੱਟੀ ਲੱਗੀ ਹੋਈ ਜੋ ਬਹੁਤ ਹੀ ਵਧੀਆ ਲੁੱਕ ਦਿੰਦਾ ਹੈ ਜੀ। ਆਹ ਵੇਖੋ ਜੀ, ਸਾਡੇ ਕੋਲ ਜੀ ਇਸ ਫੁਲਕਾਰੀ ਵਿੱਚ ਤਿੰਨ ਵੈਰਾਈਟੀ ਅਵੇਲੇਬਲ ਨੇ। First one this one and second ਜੀ ਆਪਣੀ ਡਾਰਕ ਰੈੱਡ ਵਿੱਚ। ਆਹ ਵੇਖੋ ਜੀ, ਬਹੁਤ ਹੀ ਵਧੀਆ ਹੈ ਜੀ। ਆਹ ਵੇਖੋ ਜੀ, ਕਿੰਨਾ ਵਧੀਆ ਲੁੱਕ ਹੈ ਜੀ ਇਸ ਦਾ ਵੀ, ਬਹੁਤ ਹੀ ਵਧੀਆ ਵਧੀਆ ਲੁੱਕ ਹੈ ਜੀ। ਇਸ ਨੂੰ patiala fulkari ਵੀ ਕਹਿੰਦੇ ਆ ਜੀ। ਆਹ ਵੇਖੋ ਜੀ, ਪੂਰਾ ਪੰਜਾਬੀ ਲੁੱਕ ਦਊਗੀ ਤੇ ਤੁਹਾਨੂੰ ਇਹ। ਆਹ ਵੇਖੋ ਜੀ, ਸੈਕਿੰਡ ਵੀ ਸੇਮ ਹੈ ਜੀ ਐਂਡ ਥਰਡ ਵਨ ਜੀ। ਇਸ ਵਿੱਚ ਆਪਾਂ ਨੂੰ ਚਾਰ ਫੁਲਕਾਰੀ ਅਵੇਲੇਬਲ ਹੈ ਜੀ।
ਤੇ ਜੀ ਆਪਣੀ ਜਿਹੜੀ ਨੈਕਸਟ ਸ਼ਗਨਾਂ ਦੀ ਫੁੱਲਕਾਰੀ ਹੈ, ਆ ਤਾਂ ਜੀ ਬਹੁਤ ਹੀ ਵਧੀਆ ਹੈ ਜੀ। ਇਹ ਜੀ ਸਪੈਸ਼ਲ ਕਰਵਾ ਚੌਥ ਵਾਸਤੇ ਤੇ ਸਪੈਸ਼ਲ ਜਾਗੋ ਫੰਕਸ਼ਨ ਵਾਸਤੇ ਬਹੁਤ ਹੀ ਵਧੀਆ ਲੁੱਕ ਦਿੰਦਾ ਹੈ ਜੀ ਤੁਹਾਨੂੰ। ਇਹ ਜੀ ਮਲਟੀ ਕਲਰ ਫੁਲਕਾਰੀ ਹੈ ਜੀ। ਇਸ ਵਿੱਚ ਸ਼ੀਸ਼ਿਆਂ ਤੇ ਸਟੋਨਸ ਦਾ ਵਰਕ ਕੀਤਾ ਗਿਆ ਹੈ, ਥ੍ਰੈਡ ਵਰਕ ਵੀ ਕੀਤਾ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਲੱਗਦਾ ਹੈ ਜੀ। ਤੇ ਫੋਰ ਸਾਈਡਡ ਤੇ ਆਹ ਵੇਖੋ ਜੀ, ਕਿੰਨਾ ਵਧੀਆ ਕੱਟ ਵਰਕ ਕੀਤਾ ਗਿਆ, ਬਹੁਤ ਹੀ ਵਧੀਆ ਲੁੱਕ ਦਿੰਦਾ ਇਸ ਨੂੰ। ਆਹ ਵੇਖੋ ਜੀ, ਬਹੁਤ ਹੀ ਵਧੀਆ ਜੀ, ਨਾਈਟ ਫੰਕਸ਼ਨ ਵਾਸਤੇ ਬਹੁਤ ਹੀ ਵਧੀਆ ਫੁਲਕਾਰੀ ਹੈ ਜੀ। ਆਹ ਵੇਖੋ ਜੀ। ਜੀ ਇਸ ਵਿੱਚ ਆਪਾਂ ਨੂੰ ਇੱਕ ਹੋਰ ਵੈਰਾਈਟੀ ਅਵੇਲੇਬਲ ਹੈ, ਵੈਰਾਈਟੀ ਹੈ ਜੀ, ਬਹੁਤ ਹੀ ਵਧੀਆ ਜੀ। ਆਹ ਵੇਖੋ ਜੀ, ਆਹ ਵੇਖੋ ਜੀ, ਇਹ ਤਾਂ ਬਹੁਤ ਹੀ ਵਧੀਆ ਜੀ। ਇਸ ਵਿੱਚ ਮੋਟੇ ਡੱਬੇ ਬਣਾਏ ਗਏ ਨੇ ਜੀ, ਬਹੁਤ ਹੀ ਵਧੀਆ ਮਲਟੀ ਕਲਰ ਹੈ ਜੀ। ਆਹ ਵੇਖੋ ਜੀ, ਗੋਟਾ ਵੀ ਲੱਗਿਆ ਪਿਆ ਤੇ ਗੋਟਾ ਪੱਟੀ ਹੈ ਜੀ। ਬਹੁਤ ਹੀ ਵਧੀਆ ਫੈਸ਼ਨੇਬਲ ਲੁੱਕ ਦਊਗਾ ਜੀ ਤੁਹਾਨੂੰ। ਗਰਲਿਸ਼ ਵੀ ਹੈ ਜੀ, ਪੂਰਾ ਪੰਜਾਬੀ ਲੁੱਕ ਹੈ ਜੀ। ਭਾਵੇਂ ਕਿਸੇ ਫੰਕਸ਼ਨ ਤੇ ਅਟੈਂਡ ਕਰੋ ਜੀ। ਆਹ ਵੇਖੋ ਜੀ, ਨੈਕਸਟ ਆਪਣੀ ਬਾਗ ਫੁਲਕਾਰੀ, ਇਹ ਵੀ ਬਹੁਤ ਹੀ ਵਧੀਆ ਹੈ ਜੀ। ਇਸ ਨੂੰ ਤੁਸੀਂ ਕਿਸੇ ਵੀ ਸ਼ਗਨ ਵਾਲੇ ਫੰਕਸ਼ਨ ਤੇ, ਮੁਟਿਆਰਾਂ, ਕੁੜੀਆਂ, ਧੀਆਂ, ਕੋਈ ਵੀ ਇਸ ਨੂੰ ਲੈ ਸਕਦੀਆਂ ਨੇ ਜੀ। ਬਹੁਤ ਹੀ ਵਧੀਆ ਜੀ। ਦੇਖੋ ਕਿੰਨਾ ਵਧੀਆ ਚੈੱਕ ਡਿਜ਼ਾਈਨ ਬਣਾਇਆ ਹੈ ਜੀ। ਸਾਈਡ ਤੇ ਗੋਟਾ ਪੱਟੀ ਹੈ ਜੀ, ਡਾਰਕ ਰੈੱਡ ਕਲਰ ਹੈ ਜੀ, ਵਿੱਚ ਮਲਟੀ ਕਲਰ ਵਿੱਚ ਜੀ ਡਿਜ਼ਾਈਨ ਅਵੇਲੇਬਲ ਹੈ ਜੀ। ਥ੍ਰੈਡ ਵਰਕ ਕੀਤਾ ਹੋਇਆ ਉੱਤੇ, ਵੇਖੋ ਜੀ ਕਿੰਨਾ ਵਧੀਆ ਲੁੱਕ ਦਿੰਦਾ ਜੀ। ਆਹ ਵੇਖੋ ਜੀ, ਆਹ ਵੇਖੋ ਜੀ, ਕਿੰਨਾ ਵਧੀਆ ਲੁੱਕ ਦਿੰਦਾ ਹੈ। ਇਸ ਵਿੱਚ ਇੱਕ ਹੋਰ ਆਈਟਮ ਹੈ ਜੀ। ਆਹ ਵੇਖੋ ਜੀ, ਨੈਕਸਟ ਆਪਣੀ ਆਈਟਮ ਆ ਗਈ ਜੀ, ਬਹੁਤ ਹੀ ਵਧੀਆ ਹੈ ਜੀ। ਇਸ ਨੂੰ ਵੀ ਓਪਨ ਕਰਕੇ ਦਿਖਾ ਦਿੰਦੇ ਹਾਂ ਜੀ ਤੁਹਾਨੂੰ। ਆਹ ਵੇਖੋ ਜੀ, ਬਹੁਤ ਹੀ ਵਧੀਆ ਵੈਰਾਈਟੀ ਹੈ ਜੀ। ਆਹ ਵੇਖੋ ਕਿੰਨਾ ਵਧੀਆ ਡਾਰਕ ਕਲਰ ਹੈ ਜੀ, ਵਿੱਚ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਮੁਟਿਆਰਾਂ ਦੇ ਠੁੱਕੀ ਬਣ ਜੂਗੀ ਜੀ। ਇਸ ਨੂੰ ਕਿਸੇ ਵਿਆਹ ਫੰਕਸ਼ਨ 'ਤੇ ਪਾਉਂਗੇ, ਬਹੁਤ ਹੀ ਸੋਹਣਾ ਲੱਗਦਾ ਹੈ ਜੀ। ਜੇ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਫੁਲਕਾਰੀ ਪਸੰਦ ਆਵੇ ਤਾਂ ਤੁਸੀਂ ਪਲੀਜ਼ ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਭੇਜ ਸਕਦੇ ਹੋ, ਤਾਂ ਕਿ ਅਸੀਂ ਫੁਲਕਾਰੀ ਤੁਹਾਡੇ ਤੱਕ ਪਹੁੰਚਾ ਸਕੀਏ। ਬਹੁਤ ਹੀ ਵਧੀਆ ਚੀਜ਼ ਜੀ ਫੁਲਕਾਰੀਆਂ ਆਹ। ਤੇ ਜੀ ਜੇ ਤੁਹਾਨੂੰ ਆਹ ਫੁਲਕਾਰੀ ਪਸੰਦ ਆਵੇ ਤਾਂ ਪਲੀਜ਼ ਇਹਨਾਂ ਨੂੰ ਆਰਡਰ ਕਰੋ ਜੀ, and please subscribe, like and share our channel. ਧੰਨਵਾਦ।